ਕਿਸਾਨ ਆਗੂ Manjit Singh Rai ਹੋਰੀ ਜੁੜੇ ਨੇ। ਰਾਏ ਸਾਹਿਬ, ਸਵਾਗਤ ਹੈ ਜੀ D five channel Punjabi ਤੇ।
ਚੈਨਲ ਪੰਜਾਬੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਰਾਏ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਖਾਸ ਕਰ Haryana ਦੇ ਨਤੀਜਿਆਂ ਨੂੰ, ਕਿਉਂਕਿ ਲੰਮੀ ਲੜਾਈ ਤੁਸੀਂ ਲੜ ਰਹੇ ਹੋ, ਅੱਗੇ ਵਧਣ ਵਾਸਤੇ ਕੋਸ਼ਿਸ਼ ਵੀ ਕਰ ਰਹੇ ਹੋ, ਪਰ ਇਸ ਸਭ ਦੇ ਬਾਵਜੂਦ ਹੁਣ Haryana ਦੇ ਵਿੱਚ ਦੁਬਾਰਾ ਫਿਰ ਬੀਜੇਪੀ ਥੋੜੀ ਜੀ ਉੱਪਰਲੇ ਪਾਸੇ ਚੱਲ ਰਹੀ ਹੈ। ਕਾਂਗਰਸ ਦੀ ਸਵੇਰੇ ਲੀਡ ਬਹੁਤ ਸੀਗੀ, ਪਰ ਹੁਣ ਬੀਜੇਪੀ ਲੀਡ ਦੇ ਵਿੱਚ ਹੈ ਜੀ।
ਦੇਖੋ, ਸਾਡਾ ਇਹਦੇ ਨਾਲ ਪੋਲੀਟੀਕਲ ਕੋਈ ਸਾਡਾ ਲੈਣਾ ਦੇਣਾ ਨਹੀਂ ਹੈ ਰਾਜਨੀਤਿਕ ਤੌਰ ਤੇ।
ਹੂੰ ਹੂੰ
ਸੋ ਸਰਕਾਰ ਕਿਸੇ ਦੀ ਵੀ ਬਣੇ, ਸਾਡਾ ਸੰਘਰਸ਼ੀ ਲੋਕ ਹੈ, ਤਾਂ ਸੰਘਰਸ਼ ਕਰਨਾ ਹੈ।
ਜੀ।
ਹਾਂ, ਇਹ ਜ਼ਰੂਰ ਸੀ ਕਿ ਹੁੱਡਾ ਸਾਹਿਬ ਨੇ ਕਿਹਾ ਸੀਗਾ ਵੀ ਜੇ ਉਹਨਾਂ ਦੀ ਸਰਕਾਰ ਆਉਂਦੀ ਹੈ ਤਾਂ ਅਸੀਂ ਖੋਲਾਂਗੇ, ਪਰ ਅਸੀਂ ਤੋਂ ਵੀ ਕਿਹਾ ਸੀ ਵੀ ਇਹ ਪੋਲੀਟੀਕਲ ਲੋਕ ਨੇ, ਪਹਿਲਾਂ ਤਾਂ ਸਰਕਾਰ ਕਿਹਦੀ ਆਉਂਦੀ ਹੈ ਹਾਲੇ ਕੋਈ ਕਲੀਅਰ ਨਹੀਂ ਹੈ, ਤੇ ਦੂਸਰੀ ਗੱਲ ਇਹ ਆ ਵੀ ਜੇ ਸਰਕਾਰ ਆ ਜਾਂਦੀ ਹੈ ਤੇ ਰਾਜਨੀਤਿਕ ਲੋਕ ਹੈ, ਇਹਨਾਂ ਦਾ ਕੋਈ ਭਰੋਸਾ ਨਹੀਂ ਹੈ ਵੀ ਨਹੀਂ ਜੋ ਕਹਿੰਦੇ ਨੇ ਕਰਦੇ ਹੈਗੇ ਆ ਕਿ ਨਹੀਂ, ਕਿਉਂਕਿ ਕਹਿੰਦੇ ਕੁਝ ਨੇ ਕਰਦੇ ਕੁਝ ਨੇ, ਗੱਲ ਤੋਂ ਪਿੱਛੇ ਹਟ ਜਾਂਦੇ ਨੇ।
ਹੂੰ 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 ਹੂੰ
ਸੋ ਸਾਡਾ ਇਹ ਮੰਨਣਾ ਹੈ ਵੀ ਸਾਡੇ ਵੱਲੋਂ ਕੋਈ ਵੀ ਹੋਵੇ, ਬੀਜੇਪੀ ਹੋਵੇ, ਕਾਂਗਰਸ ਹੋਵੇ, ਸਾਨੂੰ ਤੇ ਲੜ ਕੇ ਹੀ ਹੱਕ ਲੈਣੇ ਪੈਣੇ ਆ। ਨਾ ਤੇ ਕਾਂਗਰਸ ਨੇ ਹੁਣ ਤੱਕ ਦੋ ਹਜ਼ਾਰ ਛੇ ਤੋਂ ਲੈ ਕੇ ਸਵਾਮੀਨਾਥਨ ਰਿਪੋਰਟ ਲਾਗੂ ਕੀਤੀ, ਉਹ ਵੀ ਵਿੱਚ ਹੀ ਸਾਡੇ ਨਾਲ ਲਾਰਾ ਲੱਪਾ ਹੀ ਲਾਉਂਦੇ ਰਹੇ ਹੁਣ ਤੱਕ।
ਹੂੰ ਜੀ।
ਔਰ ਨਾ ਹੀ ਹੁਣ ਜਿਹੜੀ ਬੀਜੇਪੀ ਹੈ, ਇਹਨੇ ਜਦੋਂ ਦੀ ਸਰਕਾਰ ਆਈ ਆ ਕੋਈ ਆਮਦਨ ਦੁੱਗਣੀ ਕਰਾਂਗੇ, ਦੋ ਹਜ਼ਾਰ ਬਾਈ ਤੱਕ ਕੋਈ ਆਮਦਨ ਦੁੱਗਣੀ ਨਹੀਂ ਹੋਈ।
ਹੂੰ
ਸੋ ਕਿਸਾਨਾਂ ਵਾਸਤੇ ਤਾਂ ਇਹ ਦੋਵੇਂ ਪਾਰਟੀਆਂ ਜਾਂ ਹੋਰ ਵੀ ਕੋਈ ਰਾਜਨੀਤਿਕ ਪਾਰਟੀ ਜਿਹੜੀ ਆ, ਉਹ ਕਦੇ ਵੀ ਸੁਖਾਵੀਂ ਗੱਲ ਜਾਂ ਸੁਖਾਵੀਂ ਕੋਈ ਆਵਾਜ਼ ਨਹੀਂ ਲੈ ਕੇ ਆਉਂਦੇ। ਕਿਸਾਨਾਂ ਨੂੰ ਹਮੇਸ਼ਾ ਲੜਨਾ ਪੈਂਦਾ, ਸੰਘਰਸ਼ ਕਰਨਾ ਪੈਂਦਾ। ਸੰਘਰਸ਼ੀ ਲੋਕ ਆ, ਸੰਘਰਸ਼ ਕਰਾਂਗੇ, ਜਿਹਦੀ ਮਰਜ਼ੀ ਸਰਕਾਰ ਆਵੇ, ਸਾਨੂੰ ਉਹਦੇ ਨਾਲ ਵੱਡਾ ਫਰਕ ਨਹੀਂ ਪੈਂਦਾ ਜੀ।
ਜੀ ਜੀ ਰਾਏ ਸਾਹਿਬ, ਜਿਸ ਤਰ੍ਹਾਂ ਦੇ ਨਾਲ ਚੜੂਨੀ ਸਾਹਿਬ ਹੋਰਾਂ ਨੇ ਵੀ ਵੋਟਾਂ ਦੇ ਵਿੱਚ ਖੜਨ ਦਾ ਫੈਸਲਾ ਕੀਤਾ ਸੀ, ਉਹ ਖੜੇ ਵੀ ਨੇ, ਪਰ ਕਿਤੇ ਜ਼ਿਕਰ ਨਹੀਂ ਆ ਰਿਹਾ ਕਿ ਕਿਸਾਨਾਂ ਨੂੰ ਕਿੰਨੀਆਂ ਕੁ ਵੋਟਾਂ ਪੈ ਗਈਆਂ, ਜਾਂ ਫਿਰ ਤੁਸੀਂ ਪਹਿਲਾਂ ਵੀ ਇਹ ਜਿਹੜਾ ਮਾਮਲਾ ਹੋਇਆ ਸੀ ਐਸਕੇਐਮ ਵਾਲਾ ਤਾਂ ਗੈਰ ਰਾਜਨੀਤਿਕ ਉਹਦੇ ਵਿੱਚੋਂ ਵੱਖਰਾ ਨਿਕਲ ਗਿਆ, ਤਾਂ ਤੁਹਾਡਾ ਇਹ ਪੱਖ ਜ਼ਰੂਰ ਜਾਣਾਂਗੇ ਕਿ ਕਿਸਾਨਾਂ ਨੂੰ ਸਿਆਸਤ ਦੇ ਵਿੱਚ ਆਉਣਾ ਚਾਹੀਦਾ ਹੈ ਜਾਂ ਨਹੀਂ?
ਦੇਖੋ, ਮੈਂ ਬੇਨਤੀ ਕਰਾਂ, ਅਸੀਂ ਉਦੋਂ ਵੀ ਬੇਨਤੀ ਕੀਤੀ ਸੀ ਰਾਜੇਵਾਲ ਸਾਹਿਬ ਨੂੰ ਵੀ ਜਾ ਕੇ ਬੇਨਤੀ ਕੀਤੀ ਸੀ ਜਦੋਂ ਇਲੈਕਸ਼ਨ ਤੋਂ ਜਦੋਂ ਸ਼ੁਰੂ ਚ ਚੱਲੇ ਨੇ, ਅਸੀਂ ਜ਼ਰੂਰ ਕਿਹਾ ਸੀ ਤੇ ਅਸੀਂ ਵੋਟਾਂ ਪਾਉਂਦੇ ਹਾਂ, ਕਿਉਂਕਿ ਸਾਡੀ ਜਥੇਬੰਦੀ ਇਲੈਕਸ਼ਨ ਤਾਂ ਲੜਦੀ ਨਹੀਂ, ਸਾਡਾ ਸੰਵਿਧਾਨ ਹੈ ਜਥੇਬੰਦੀ ਦਾ, ਪਰ ਅਸੀਂ ਵੋਟਾਂ ਪਾਉਣੀਆਂ, ਅਸੀਂ ਆਪਣੇ ਕਿਸਾਨਾਂ ਨੂੰ ਪਾ ਦਿਆਂਗੇ, ਬਾਕੀ ਇਹਨਾਂ ਦੇ ਭਾਗ।
ਹੂੰ ਜੀ।
ਪਰ ਬਾਅਦ ਦੇ ਵਿੱਚ ਜਦੋਂ ਹਾਲਾਤ ਸਾਨੂੰ ਨਜ਼ਰ ਆਏ ਤੇ ਇੱਕ ਤਾਂ ਐਚਕੇਐਮ ਦੇ ਵਿੱਚ ਫੁੱਟ ਪੈ ਗਈ, ਦੂਸਰਾ ਜਿਹੜਾ ਲੋਕਾਂ ਦਾ ਰੁਝਾਨ ਸੀ ਉਹ ਵੀ ਇਹ ਸੀ ਵੀ ਇਹ ਲੋਕ ਸਾਡੇ ਹੱਕਾਂ ਲਈ ਲੜਦੇ ਨੇ, ਅੱਜ ਇਹ ਵੀ ਪੋਲੀਟੀਕਲ ਮਨਸ਼ਾ ਰੱਖਦੇ ਨੇ।
ਹੂੰ ਹੂੰ ਹੂੰ
ਸੋ ਇਸ ਕਰਕੇ ਲੋਕਾਂ ਦਾ ਰੁਝਾਨ ਨਹੀਂ ਸੀ ਠੀਕ। ਤਾਂ ਅਸੀਂ ਰਾਜੇਵਾਲ ਸਾਹਿਬ ਨੂੰ ਕਿਹਾ ਵੀ ਤੁਸੀਂ ਹਜੇ ਸਮਾਂ ਹੈਗਾ, ਉਦੋਂ ਹਜੇ ਇਹਨਾਂ ਨੂੰ ਜਿਹੜਾ ਸਿੰਬਲ ਨਹੀਂ ਸੀ ਮਿਲਿਆ, ਚੋਣ ਨਿਸ਼ਾਨ ਨਹੀਂ ਸੀ ਮਿਲਿਆ।
ਹੂੰ।
ਸੋ ਉਹ ਅਸੀਂ ਕਿਹਾ ਵੀ ਤੁਸੀਂ ਹੁਣੇ ਬੈਕ ਆ ਜਾਓ, ਇਹਨੂੰ ਛੱਡ ਦਿਓ, ਪਰ ਰਾਜੇਵਾਲ ਸਾਹਿਬ ਨੇ ਜਿੱਦ ਕੀਤੀ। ਫਿਰ ਤੁਸੀਂ ਦੇਖੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਹਾਲਾਤ ਬਣੇ।
ਹੂੰ।
ਸੋ ਇਹ ਚੜੂਨੀ ਸਾਹਿਬ ਨੇ ਮੁੱਦਾ, ਵੈਸੇ ਤਾਂ ਮੈਂ ਕਹਾਂਗਾ ਇਹਦੇ ਮੁੱਖ ਦੋਸ਼ੀ ਗੁਰਨਾਮ ਸਿੰਘ ਚੜੂਨੀ ਨੇ। ਉਹਨਾਂ ਨੇ ਇਹ ਜਦੋਂ ਅੰਦੋਲਨ ਚੱਲਦਾ ਸੀ ਤੇ ਉਹਨਾਂ ਨੇ ਇਹ ਪੰਜਾਬ ਦਾ ਜਿਹੜਾ ਮੁੱਦਾ ਸੀ ਨਾ, ਉਹ ਪੰਜਾਬ ਨੂੰ ਲੈ ਕੇ ਇਲੈਕਸ਼ਨ ਨੂੰ ਚੜੂਨੀ ਸਾਹਿਬ ਨੇ ਇਹ ਮੁੱਦਾ ਛੇੜਿਆ ਸੀ ਤੇ ਉਹ ਉਹ ਤੋਂ ਬਾਅਦ ਇਹ ਰਾਜਨੀਤਿਕ ਜਿਹੜੇ ਮਤਲਬ ਹਾਲਾਤ ਬਣੇ।
ਹੂੰ।
ਸੋ ਮੈਂ ਸਮਝਦਾ ਕਿ ਕਿਸਾਨਾਂ ਨੂੰ ਨਹੀਂ, ਆਗੂਆਂ ਨੂੰ ਜਾਣਾ ਚਾਹੀਦਾ ਇਹਦੇ ਵਿੱਚ। ਕਿਸਾਨ ਆਗੂਆਂ ਨੂੰ ਲੋਕ ਇਸ ਤਰੀਕੇ ਨਾਲ ਵੇਖਦੇ ਨੇ ਕਿ ਲੜ ਕੇ ਸਾਡੇ ਹੱਕ ਲੈ ਕੇ ਦੇਣਗੇ, ਸੰਘਰਸ਼ੀ ਲੋਕ ਨੇ।
ਹੂੰ।
ਸੰਘਰਸ਼ੀ ਲੋਕ ਕਦੇ ਸੱਤਾ ਤੇ ਕਾਬਜ਼ ਨਹੀਂ ਹੁੰਦੇ। ਤੁਸੀਂ ਸ਼ੁਰੂ ਤੋਂ ਲੈ ਕੇ ਦੇਖ ਲਓ, ਇਤਿਹਾਸ ਮੁਗਲਾਂ ਦੇ ਟਾਈਮ ਤੋਂ ਕੱਢ ਕੇ ਦੇਖ ਲਓ, ਜਿਹੜੇ ਲੋਕਾਂ ਨੇ ਸੰਘਰਸ਼ ਲੜੇ ਉਹ ਕਦੇ ਸੱਤਾ ਤੇ ਕਾਬਜ਼ ਨਹੀਂ ਹੋਏ।
ਜੀ।
ਸਿੱਖਾਂ ਦਾ ਮਾਣ ਮੱਤਾ ਇਤਿਹਾਸ ਹੈ, ਉਹਨਾਂ ਨੇ ਬੜੀਆਂ ਜੰਗਾਂ ਲੜੀਆਂ, ਦਿੱਲੀ ਵੀ ਜਿੱਤੀ, ਪਰ ਉਹਨਾਂ ਨੇ ਕਦੇ ਸੱਤਾ ਤੇ ਕਾਬਜ਼ ਹੋਣ ਦੀ ਮਨਸ਼ਾ ਨਹੀਂ ਰੱਖੀ। ਸੋ ਇਸ ਤਰੀਕੇ ਦੇ ਨਾਲ ਮੈਂ ਜੋ ਸਮਝਦਾ ਕਿ ਸੰਘਰਸ਼ੀ ਲੋਕ ਹਮੇਸ਼ਾ ਲੜਦੇ ਨੇ ਤੇ ਉਹ ਕਦੇ ਸੱਤਾ ਦੇ ਕਾਬਜ਼ ਨਹੀਂ ਹੁੰਦੇ, ਉਹ ਹਮੇਸ਼ਾ ਸੱਤਾ ਦੇ ਸਾਹਮਣੇ ਬਹਿ ਕੇ ਲੋਕਾਂ ਦੇ ਹੱਕਾਂ ਲਈ ਲੜਦੇ ਨੇ।
ਜੀ। ਹੂੰ।
ਸੋ ਇਹਨਾਂ ਨੂੰ ਵੀ ਨਹੀਂ ਚਾਹੀਦਾ ਸੀ ਗੁਰਨਾਮ ਸਿੰਘ ਚੜੂਨੀ ਉਹਨਾਂ ਨੂੰ। ਸੋ ਚਲੋ ਕੋਈ ਨਹੀਂ, ਕਹਿੰਦੇ ਹੁੰਦੇ ਇੱਕ ਵਾਰ ਪਹਿਲਾਂ ਝਟਕਾ ਖਾਧਾ, ਦੂਜੀ ਵਾਰੀ ਫਿਰ ਗਾਹਾਂ ਹੀ ਸਮਝ ਜਾਣ ਤੇ ਚੰਗੀ ਗੱਲ ਹੋਏਗੀ, ਨਹੀਂ ਤਾਂ ਲੋਕ ਇਹਨਾਂ ਨੂੰ ਸਵੀਕਾਰ ਨਹੀਂ ਕਰਨਗੇ, ਫਿਰ ਕਿਸਾਨ ਨੇਤਾਵਾਂ ਦੇ ਨਾਂ ਤੇ ਵੀ ਸਵੀਕਾਰ ਨਹੀਂ ਕਰਨਗੇ, ਤੇ ਇਹਨਾਂ ਦੀ ਲਾਲਸਾ ਰਾਜਨੀਤਿਕ ਹੈ।
ਹੂੰ। ਜੀ।
ਜੀ
ਜੀ ਰਾਜ ਸਾਹਿਬ, ਥੋੜਾ ਜਿਹਾ ਵੀ ਦੱਸ ਦਿਓ ਕਿ ਤੁਹਾਡੀ ਅਗਲੀ ਰਣਨੀਤੀ ਕੀ ਹੋ ਸਕਦੀ ਹੈ, ਕਦੋਂ ਕੁ ਕੋਈ ਮੀਟਿੰਗ ਹੋਵੇਗੀ? ਕਿਉਂਕਿ ਪਹਿਲਾਂ ਤਾਂ ਬੀਜੇਪੀ ਉੱਥੇ ਸਰਕਾਰ ਸੀਗੀ, ਹੁਣ ਵੀ ਚਲੋ ਸੰਭਾਵਨਾ ਜ਼ਰੂਰ ਹੈ, ਕਿਸੇ ਦਾ ਕਹਿ ਨਹੀਂ ਸਕਦੇ ਕਿ ਕਿਹਦੀ ਸਰਕਾਰ ਬਣੇ, ਪਰ ਤੁਸੀਂ ਉੱਥੇ ਕਿੰਨਾ ਕੁ ਸਮਾਂ ਬੈਠੇ ਰਹੋਗੇ? ਕਿਉਂਕਿ ਕੋਈ ਹਿਲਜੁਲ ਹੁੰਦੀ ਨਜ਼ਰ ਨਹੀਂ ਆ ਰਹੀ, ਨਾ ਤਾਂ ਕੋਈ ਵਾਪਸੀ ਦਾ ਪਲਾਨ ਬਣ ਰਿਹਾ ਹੈ, ਨਾ ਅੱਗੇ ਵਧਣ ਦਾ। ਤੁਹਾਡੀ ਰਾਏ ਜਾਣਾਂਗੇ ਕਿ ਕੀ ਅਗਲੀ ਰਣਨੀਤੀ ਹੋ ਸਕਦੀ ਹੈ।
ਦੇਖੋ, ਅਸੀਂ ਤਾਂ ਸ਼ੁਰੂ ਤੋਂ ਹੀ ਆਖਿਆ ਤੇ ਅਸੀਂ ਦਿੱਲੀ ਜਾ ਕੇ ਆਪਣੀਆਂ ਮੰਗਾਂ ਜਿਹੜੀਆਂ ਉਹ ਪ੍ਰਧਾਨ ਮੰਤਰੀ ਜੀ ਦੇ ਅੱਗੇ ਰੱਖਣੀਆਂ ਚਾਹੁੰਦੇ ਹਾਂ ਔਰ ਆਪਣੀਆਂ ਮੰਗਾਂ ਦੀ ਪ੍ਰਾਪਤੀ ਕਰਨੀ ਚਾਹੁੰਦੇ ਹਾਂ।
ਹੂੰ। ਹੂੰ।
ਸੋ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਜਿੰਨਾ ਚਿਰ ਉਹਨਾਂ ਦੀ ਪੂਰਤੀ ਨਹੀਂ ਹੁੰਦੀ ਅਸੀਂ ਸੰਘਰਸ਼ ਲੜਾਂਗੇ ਔਰ ਸਾਨੂੰ ਦਿੱਲੀ ਜਾਣ ਦਿੱਤਾ ਜਾਵੇ ਤੇ ਚੰਗੀ ਗੱਲ ਹੈ, ਨਾ ਜਾਣ ਦਿੱਤਾ ਜਾਵੇ ਤੇ ਅਸੀਂ ਇੱਥੋਂ ਸੰਘਰਸ਼ ਆਪਣਾ ਇੱਥੋਂ ਲੜ ਰਹੇ, ਇੱਥੋਂ ਲੜਾਂਗੇ ਔਰ ਇਹ ਸੰਘਰਸ਼ ਓਨਾ ਚਿਰ ਸਾਡਾ ਚੱਲੇਗਾ ਜਿੰਨਾ ਚਿਰ ਸਾਡੀਆਂ ਮੰਗਾਂ ਦੀ ਪ੍ਰਾਪਤੀ ਨਹੀਂ ਹੁੰਦੀ।
ਹੂੰ। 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 ਜੀ, ਮਿਹਰਬਾਨੀ ਰਾਏ ਸਾਹਿਬ, ਮਿਹਰਬਾਨੀ ਤੁਹਾਡੀ।
ਜੀ ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।